ਅੱਜ ਸਾਡਾ ਸੁਸਾਇਟੀ, ਅੱਜ ਸਾਡਾ ਸਮਾਜ, ਅੱਜ ਸਾਡਾ ਜ਼ਿਲ੍ਹਾ ਖਤਰੇ 'ਚ ਹੈ। ਇਹਨਾਂ ਤੋਂ ਡਰ ਤੇ ਭੈ 'ਚ ਹੈ, ਬਲਕਿ ਸਾਡੇ ਹੱਕ 'ਚ ਜਾਂਦਾ ਕਿ ਅੱਜ ਸਾਰਾ ਲੋਕ ਪਰਲੋਕ ਉੱਠ ਕੇ ਉਹਨਾਂ ਦੇ ਬਰਖਲਾਫ ਹੋ ਕੇ ਜਿੱਥੋਂ ਉਹਨਾਂ ਨੂੰ ਕੋਈ ਕਿਰਨ ਦੀ ਆਸ ਲੱਭੀ, ਉਹ ਸਰਦਾਰ ਸੁਖਪਾਲ ਸਿੰਘ ਖੈਹਰਾ। ਅੱਜ ਸਾਡਾ ਜ਼ਿਲ੍ਹਾ ਉੱਠ ਕੇ ਇਹਨਾਂ ਨਾਲ ਤੁਰਿਆ। ਸੋ ਮੈਂ ਸਮਝਦਾ ਕਿ ਸਾਡੇ ਕਰਤੱਵਾਂ ਨੂੰ ਵੇਖਦੇ ਹੋਏ, ਉਹਨਾਂ ਦੀਆਂ ਕਰਤੂਤਾਂ ਤੋਂ ਡਰਦੇ ਹੋਏ ਅੱਜ ਲੋਕ ਸਾਡੇ ਨਾਲ ਨੇ। ਮੈਂ ਇਸ ਲਈ ਧੰਨਵਾਦੀ ਹਾਂ ਉਹਨਾਂ ਲੋਕਾਂ ਦਾ ਜਿਹੜੇ ਅਜਿਹੀਆਂ ਕਰਤੂਤਾਂ ਕਰਦੇ ਨੇ। ਖੈਹਰਾ ਸਾਹਿਬ, ਮੈਂ ਮਾੜੀ ਜਿਹੀ ਗੱਲ ਕਰੂੰ ਕਿ ਇੱਕ ਪਰਚਾ ਕਰਾਇਆ ਪੱਤਰਕਾਰ ਤੇ ਰੇਪ ਦਾ, ਲੇਕਿਨ ਸੌਰੀ, ਬਹੁਤ ਭੈਣਾਂ ਬੀਬੀਆਂ ਬੈਠੀਆਂ ਨੇ, ਲੋਕ ਬੈਠੇ ਨੇ, ਮੈਡੀਕਲ ਦੇ ਵਿੱਚ ਹੈ ਕਿ ਤਿੰਨ ਸਾਲ ਹੋ ਗਿਆ ਕੁਝ ਵਾਪਰਿਆ ਹੀ ਨਹੀਂ, ਉਹ ਬੰਦੇ ਦੀ ਜ਼ਮਾਨਤ ਹੋਈ। ਮੈਂ ਕਹਿੰਦਾ ਪੱਤਰਕਾਰ ਮਾੜਾ ਹੋ ਸਕਦਾ, ਐਮਸੀ ਮਾੜਾ ਹੋ ਸਕਦਾ, ਪਰ ਅਜਿਹੀਆਂ ਗੱਲਾਂ ਤੁਸੀਂ ਸਾਨੂੰ ਐਉਂ ਦਬਾਉਣਾ ਚਾਹੁੰਦੇ ਹੋ, ਆਹ ਗੱਲਾਂ ਨਾਲ ਦਬਾਉਣਾ ਚਾਹੁੰਦੇ ਹੋ, ਅਸੀਂ ਦਬਣ ਦੁਬਣ ਵਾਲੇ ਨਹੀਂ। ਬਹੁਤ ਧਮਕੀਆਂ ਭਰੀਆਂ ਗੱਲਾਂ ਬਾਤਾਂ ਆਉਂਦੀਆਂ, ਇਹ ਸਾਡੇ ਤੇ ਅਸਰ ਨਹੀਂ ਕਰ ਸਕਦੀਆਂ। ਮਾਨਯੋਗ ਸੁਖਪਾਲ ਸਿੰਘ ਜੀ ਖਹਿਰਾ ਜਿੰਦਾਬਾਦ।
ਇਹ ਝੀਡਾਂ ਕਰਦੇ ਨੇ, ਮਜ਼ਾਕ ਕਰਦੇ ਨੇ ਕਿ ਬਾਹਰੋਂ ਆ ਗਿਆ। ਮੈਂ ਮੀਤ ਨੂੰ ਪੁੱਛਣਾ ਚਾਹੁੰਦਾ, ਤੂੰ ਮਿਨਿਸਟਰ ਹੈ, ਤੈਨੂੰ ਬਰਨਾਲੇ ਜ਼ਿਲ੍ਹੇ ਤੋਂ ਬਾਹਰ ਕੋਈ ਜਾਣਦਾ ਹੈ ਪੰਜਾਬ ਦੇ ਵਿੱਚ? ਤੈਨੂੰ ਬਰ- ਕਿਸੇ ਪੰਜਾਬ ਦੇ ਕਿਸੇ ਪੱਖ ਦੇ ਮਸਲੇ ਦੇ ਉੱਤੇ ਤੇਰਾ ਕੋਈ ਸਟੈਂਡ ਹੈ? ਕਦੀ ਤੂੰ ਕੋਈ ਆਣ ਕੇ ਆਪਣੀ ਕੈਬਨਿਟ ਦੇ ਵਿੱਚ ਕੋਈ ਪੱਖ ਰੱਖਿਆ ਕਿ ਮੈਂ ਪੰਜਾਬ ਦੇ ਫਲਾਣੇ ਆ ਮੁੱਦੇ ਦੇ ਵਾਸਤੇ ਖੜਾ ਹਾਂ? ਕਿਸੇ ਜਦ ਜਦ ਲੋੜ ਪਈ ਪੰਜਾਬੀਆਂ ਨੂੰ, ਸਿੱਧੂ ਮੂਸੇਵਾਲੇ ਦੇ ਮੁੰਡੇ ਦਾ ਕਤਲ ਕੀਤਾ ਗਿਆ ਦੋ ਸਾਲ ਪਹਿਲਾਂ, ਤੁਸੀਂ ਕਿਸੇ ਨੇ ਹਾਂ ਦਾ ਨਾਰਾ ਮਾਰਿਆ? ਬਾਨਵੇਂ ਐਮਐਲਏ ਹੋਣ, ਤੁਹਾਡੇ ਚੋਂ ਇੱਕ ਵੀ ਆਦਮੀ ਕਿਸੇ ਬੇਇਨਸਾਫੀ ਦੇ ਖਿਲਾਫ ਨਾ ਖੜੇ। ਉਹਦੇ ਕਾਤਲਾਂ ਨੇ ਜੇਲ੍ਹਾਂ ਦੇ ਵਿੱਚੋਂ ਬੈਠ ਕੇ ਇੰਟਰਵਿਊਆਂ ਦਿੱਤੀਆਂ, ਤੁਸੀਂ ਉੱਥੇ ਉਹਨਾਂ ਦੀ ਹਿਫਾਜ਼ਤ ਕੀਤੀ। ਕਰੇਗਾ ਤੇ ਤੇਰਾ ਤੇਰੇ ਕੋਲ ਬੰਦੇ ਹੋਣਗੇ ਤਾਂ ਤੇਰਾ ਕੈਂਡੀਡੇਟ ਨਹੀਂ ਹਨ। ਮੇਰੇ ਵੀਰੋ ਭੈਣੋ, ਪੰਜ ਮਿਨਿਸਟਰ ਕਿਸੇ ਪਾਰਟੀ ਨੇ ਅੱਜ ਤੱਕ ਨਹੀਂ ਕੀਤਾ, ਤਿੰਨ ਐਮਐਲਏਜ਼, ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ। ਇਹ ਨਹੀਂ ਘੜਿਆ ਸ਼ਬਦ ਤਿਤਲੀਆਂ, ਤਿਤਲੀਆਂ ਕਿ ਦੂਸਰੀਆਂ ਪਾਰਟੀਆਂ ਚੋਂ ਉੱਡ ਕੇ ਦੂਜੇ ਫੁੱਲਾਂ ਤੇ ਜਾਂਦੀਆਂ ਨੇ। ਜਿਹੜੀ ਤਿਤਲੀ ਲੈ ਕੇ ਆਈ ਆਮ ਆਦਮੀ ਪਾਰਟੀ ਪਿਛਲੀ ਅਸੀਂ ਆਹ ਜਿਹੜੀ ਜਿਮਨੀ ਚੋਣ ਸੀ ਜਲੰਧਰ ਦੀ, ਰਿੰਕੂ, ਉਹ ਤਿਤਲੀ ਟਿਕਟ ਸਮੇਤ ਸਮੇਤ ਹੀ, ਇਹਨਾਂ ਦੀ ਟਿਕਟ ਵੀ ਨਾਲ ਹੀ ਲੈ ਕੇ ਤੇ ਭਾਜਪਾ ਦੇ ਫੁੱਲ ਤੇ ਜਾ ਕੇ ਬਹਿ ਗਈ ਤਿਤਲੀ। ਫਿਰ ਇਹਨਾਂ ਨੇ ਅਕਾਲੀਆਂ ਦੀ ਤਿਤਲੀ ਲੱਭੀ ਇੱਕ, ਦੋ ਤਿਤਲੀਆਂ ਕਾਂਗਰਸ ਦੀਆਂ, ਇੱਕ ਤਿਤਲੀ ਚੱਬੇਵਾਲ ਨੂੰ ਬਾਹਾਂ ਮਰੋੜ ਕੇ ਵਿਜੀਲੈਂਸ ਦੀ ਰਿਪੋਰਟ ਦਿਖਾ ਕੇ ਡਰਾ ਕੇ ਨਾਲ ਲੈ ਗਏ ਨੇ ਪਾਓ। ਤਿੰਨ ਤਿਤਲੀਆਂ, ਤੇਰਾਂ ਬੰਦੇ ਨਹੀਂ ਹਨ। ਕਹਿੰਦੇ ਤੇਰਾਂ ਜ਼ੀਰੋ ਕਰਾਂਗੇ। ਨਹੀਂ, ਝੂਠ ਮਤ ਬੋਲੋ ਲੋਕੀ। ਤੁਸੀਂ ਸਰਕਾਰ ਹੁਣ ਤੁਹਾਡੀ ਖੰਭਿਆਂ ਦੀ ਸਰਕਾਰ ਆ, ਕੋਈ ਬਿਜਲੀ ਦਾ ਖੰਭਾ ਨਹੀਂ ਛੱਡਿਆ ਜਿੱਥੇ ਕੇਜਰੀਵਾਲ ਨੂੰ ਟੰਗਿਆ ਨਹੀਂ ਪਾਓਗੇ ਤੁਸੀਂ। ਐਨਡੀਪੀਐਸ ਕੇਸ ਵਿੱਚ ਧੱਕੇ ਦੇ ਨਾਲ ਜੇਲ੍ਹ ਵਿੱਚ ਰੱਖਿਆ ਕਿ ਨਹੀਂ ਰੱਖਿਆ? ਜਿੱਦਣ ਜ਼ਮਾਨਤ ਹੋ ਰਹੀ ਸੀ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ, ਤੁਸੀਂ ਇੱਕ ਝੂਠਾ ਕੇਸ ਤਿੰਨ ਵਜੇ ਤੜਕੇ ਸੁਭਾਨਪੁਰ ਥਾਣੇ ਵਿੱਚ ਬਣਾਇਆ ਕਿ ਨਹੀਂ ਬਣਾਇਆ?
ਤੁਸੀਂ ਦਰਜਨਾਂ ਕਾਂਗਰਸ ਦੇ ਲੀਡਰਾਂ ਦੇ ਖਿਲਾਫ ਸੀਬੀਆਈ, ਵਿਜੀਲੈਂਸ ਇਨਕੁਆਇਰੀਆਂ ਖੋਲ੍ਹ ਕੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ। ਸਰਪੰਚਾਂ ਦੇ ਪਰਚੇ ਦਰਜ ਕੀਤੇ, ਸਰਪੰਚ ਸਸਪੈਂਡ ਕਰਾਏ, ਕਾਉਂਸਲਰਾਂ ਨੂੰ ਡਰਾਇਆ। ਆ ਸਾਡੇ ਮਹੇਸ਼ ਜੀ ਬੈਠੇ, ਇੱਕ ਚੋਰੀ ਦਾ ਪਰਚਾ, ਚਾਰ ਕੇ ਪੰਜ ਵਾਰ ਐਮਸੀ ਬਣੇ ਦੇ ਉੱਤੇ ਚੋਰੀ ਦਾ ਤਿੰਨ ਸੌ ਉਨਾਸੀ ਲਾ ਕੇ ਪਰਚਾ ਦਰਜ ਕੀਤਾ ਗਿਆ। ਮਿਊਨਿਸਪਲ ਕਮੇਟੀਆਂ ਤੋੜਤੀਆਂ ਸਰਕਾਰ ਦਾ ਦਬਾਅ ਪਾ ਕੇ, ਸਰਪੰਚ ਸਸਪੈਂਡ ਕਰਤੇ, ਇਨਕੁਆਇਰੀਆਂ ਲਾਤੀਆਂ। ਕੀ ਤੁਸੀਂ ਪੰਜਾਬ ਪੁਲਿਸ ਦੇ ਸਰਕਾਰੀ ਦਾ ਤੰਤਰ ਦਾ ਦੁਰਉਪਯੋਗ ਨਹੀਂ ਕਰ ਰਹੇ? ਕੇਜਰੀਵਾਲ ਕਰ ਰਿਹਾ ਵਾ। ਫਿਰ ਕਹਿੰਦਾ ਦਿੱਲੀ 'ਚ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿਆ ਹੈ। ਬਣਾਇਆ ਹੈ, ਮੈਂ ਕਹਿੰਦਾ ਸਾਰਾ ਮੀਡੀਆ ਵਿਕਾਊ ਆ। ਸਾਡਾ ਨੈਸ਼ਨਲ ਛੇ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਜਿਹੜੀ ਤੁਸੀਂ ਬਹਿਸ ਸੁਣਦੇ, ਕੁੱਕੜ ਬਹਿਸ, ਉਹ ਸਾਰੀ ਆਰਗੇਨਾਈਜ਼ਡ ਹੈ, ਉਹ ਸਾਰੀ ਬੀਜੇਪੀ ਦੇ ਹੱਕ ਵਿੱਚ ਜਾ ਰਹੀ ਹੈ। ਪਰ ਤੁਸੀਂ ਦੱਸੋ ਕਿ ਪੰਜਾਬ ਦੇ ਵਿੱਚ ਤੁਸੀਂ ਮੀਡੀਆ ਛੱਡਿਆ ਕਿਹੜਾ ਵਾ? ਆ ਤਾਂ ਜਿਹੜੇ ਸਾਡੇ ਲਾਗੇ ਖੜੇ ਨੇ, ਸਾਰਾ ਆਰਗੈਨਿਕ ਮੀਡੀਆ, ਸੋਸ਼ਲ ਮੀਡੀਆ ਜਿਹੜਾ ਅਸੀਂ ਆਪ ਸਾਡੇ ਕੋਲ ਲੋਕੀ ਨਾਲ ਜੁੜੇ ਹੋਏ ਨੇ, ਸਾਰਾ ਮੇਨ ਸਟ੍ਰੀਮ ਮੀਡੀਆ, ਇਲੈਕਟ੍ਰੋਨਿਕ ਤੇ ਪ੍ਰਿੰਟ, ਤੁਸੀਂ ਉਹਨੂੰ ਖਰੀਦ ਲਿਆ। ਜਿਹੜਾ ਨਹੀਂ ਖਰੀਦਿਆ ਗਿਆ, ਉਹਦੀ ਬਾਂਹ ਮਰੋੜ ਕੇ ਪਰਚੇ ਦਰਜ ਕਰਕੇ ਤੁਸੀਂ ਉਹਨੂੰ ਹੱਥਾਂ ਦੇ ਵਿੱਚ ਮੁੰਦਰੀਆਂ, ਲੱਖ ਲੱਖ, ਦੋ ਦੋ ਲੱਖ ਦੀਆਂ ਘੜੀਆਂ, ਪੰਜ ਪੰਜ ਲੱਖ ਦੇ ਜੁੱਤੇ। ਸਾਰੇ ਐਮਐਲਏ ਨਵੇਂ ਘਰ ਬਣਾ ਰਹੇ। ਤੁਹਾਡਾ ਕੁਲਦੀਪ ਆ ਪੰਡੂਰੀ ਵਾਲਾ ਜਿਹੜਾ ਕੁਲਵੰਤ, ਕੀ ਨਾਂ ਇਹਦਾ, ਜਾਓ ਇਹਦਾ ਚੈੱਕ ਕਰੋ, ਮੋਹਾਲੀ ਵਿੱਚ ਕੋਠੀ ਬਣਦੀ। ਕਿੱਥੋਂ ਆਏ ਇਹਨਾਂ ਨੂੰ ਪੈਸੇ ਆ ਗਏ ਦੋ ਸਾਲ ਦੇ ਵਿੱਚ? ਸਰਬਜੀਤ ਕੌਰ ਮਾਣੂਕੇ, ਜਿਹਨੇ ਐਨਆਰਆਈ ਦੀ ਕੋਠੀ ਦਾ ਕਬਜ਼ਾ ਕੀਤਾ ਸੀ ਜਗਰਾਉਂ ਦੇ ਵਿੱਚ, ਜਦੋਂ ਮੈਂ ਕੋਠੀ ਛਡਵਾਈ ਉਹਨਾਂ ਦੀ ਦਿੱਤੀ ਵਾਪਸ ਮੋੜ ਕੇ, ਪਰਚਾ ਹਾਲੇ ਹੋਣਾ ਬਾਕੀ ਹੈ। ਖੱਬੇ ਪਾਸੇ ਕਰੋੜਾਂ ਰੁਪਏ ਦੀ ਕੋਠੀ ਬਣਦੀ, ਕਿੱਥੋਂ ਆ ਗਏ ਪੈਸੇ? ਤੁਸੀਂ ਕਹਿੰਦੇ ਸਾਡੇ ਕੋਲ ਜਾਇਦਾਦ ਹੀ ਕੋਈ ਨਹੀਂ, ਅਸੀਂ ਤਾਂ ਸਿਰਫ ਪੈਨਸ਼ਨ ਦੇ ਤੇ ਭੱਤੇ ਦੇ ਉੱਤੇ ਕਰ ਰਹੇ। ਮਾਫ ਕਰਨਾ, ਚੰਗਾ ਤਾਂ ਨਹੀਂ ਲੱਗਦਾ। ਮਾਨ ਸਾਹਿਬ, ਤੁਸੀਂ ਦੂਜਿਆਂ ਨੂੰ ਸਵਾਲ ਬਹੁਤ ਕਰਦੇ ਹੋ, ਤੁਸੀਂ ਵਿਜੀਲੈਂਸ ਇਨਕੁਆਇਰੀਆਂ ਕਰਦੇ ਹੋ, ਪਹਿਲਾਂ ਆਪਣੇ ਪਰਿਵਾਰ ਦੇ ਬਾਰੇ ਦੱਸੋ। ਤੁਸੀਂ ਤੁਸੀਂ ਨੌਂ ਤੋਲੇ ਸੋਨਾ ਡਿਕਲੇਅਰ ਕੀਤਾ ਅਸੈਂਬਲੀ ਦੀਆਂ ਚੋਣਾਂ ਦੋ ਹਜ਼ਾਰ ਬਾਈ ਦੇ ਵਿੱਚ, ਪਰ ਤੁਹਾਡੇ ਤਾਂ ਲੱਦੇ ਪਏ ਨੇ ਸੋਨੇ ਦੇ ਨਾਲ, ਕਿਲੋਆਂ ਦੇ ਹਿਸਾਬ ਨਾਲ ਬਾਹਾਂ ਭਰੀਆਂ ਪਈਆਂ ਨੇ, ਆ ਗਲੇ ਭਰੇ ਪਏ ਨੇ। ਸਾਡੇ ਮਾਤਾ ਜੀ ਜਿਹੜੇ ਕਹਿੰਦੇ ਪੈਨਸ਼ਨ ਤੇ ਜੀਂਦੇ ਨੇ, ਬਾ ਬੀਬੀ ਹਰਪਾਲ ਕੌਰ ਮਾਸਟਰ ਮਹਿੰਦਰ ਸਿੰਘ ਦੀ ਪੈਨਸ਼ਨ ਤੇ ਜੀਂਦੀ ਆ। ਉਹਦਾ ਇੱਕ ਦਿਨ ਮੈਨੂੰ ਕਿਸੇ ਨੇ ਕਲੋਜ਼ ਸ਼ਾਟ ਮਾਰ ਕੇ ਦੱਸਿਆ, ਉਹਦੇ ਕੋਲ ਪਾਈਏ ਦਾ ਸੋਨੇ ਦਾ ਖੰਡਾ ਪਾਇਆ ਹੋਇਆ ਸੀ ਤੇ ਗਲ ਦੇ ਵਿੱਚ। ਉਹ ਕਿੱਥੋਂ ਆਇਆ ਤੁਹਾਡੇ ਕੋਲ, ਦੱਸਿਓ ਜ਼ਰਾ। ਡਿਸਕਲੋਜ਼ ਕਰੋਗੇ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਹਾਡੇ ਕੋਲ ਕੀ ਕੀ ਜਾਇਦਾਦ ਹੈ? ਬਹੁਤ ਸਾਰੇ ਗੇੜੇ ਵੱਜੇ ਨੇ ਆਸਟ੍ਰੇਲੀਆ ਦੇ ਵਿੱਚ ਬਿਜ਼ਨਸ ਕਲਾਸ ਦੇ ਉੱਤੇ, ਜਿੱਥੇ ਇੱਕ ਟਿਕਟ ਪੰਜ ਲੱਖ ਰੁਪਏ ਦੀ ਵਿਕਦੀ ਆ। ਮਲਟੀਪਲ ਗੇੜੇ ਮਾਤਾ ਜੀ ਦੇ, ਜਿਹੜੇ ਕਿ ਹਾਊਸ ਵਾਈਫ ਆ, ਸਧਾਰਨ ਔਰਤ ਆ, ਉਹ ਆਸਟ੍ਰੇਲੀਆ ਕਰਨ ਕੀ ਜਾਂਦੀ ਆ? ਸਾਰਾ ਕੁਝ ਪਤਾ ਲੱਗ ਰਿਹਾ। ਮਾਫ ਕਰਨਾ ਵੀ ਬਣਦੀ ਆ, ਕਿਉਂਕਿ ਤੁਸੀਂ ਵੀ ਬਾਗੀ ਹੋ ਤੇ ਮੈਂ ਵੀ ਬਾਗੀ ਆ। ਆ ਆ ਤੁਹਾਡੇ ਸਾਹਮਣੇ ਬਾਗੀ ਖੜਾ, ਏਦਾਂ ਹੀ ਚੱਲੇਗਾ। ਅਗਰ ਸਰਕਾਰ ਵੀ ਆ ਜਾਏਗੀ ਤਾਂ ਸਮਝ ਲੈਣਾ ਮੈਂ ਅਫਸਰਾਂ ਲਈ ਵੀ ਬਾਗੀ ਹੀ ਚੱਲਣਾ ਏਦਾਂ ਹੀ।